ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਹੋ ਗਿਆ ਮਾਰਨਿੰਗ ਦਾ ਟਾਈਮ ਹੈ, ਸਵੇਰ ਦੇ ਹੋਏ ਆ ਸਾਢੇ ਅੱਠ ਤੇ ਹੁਣ ਆਪਾਂ ਲੱਗੇ ਆ ਮਿੱਸਾ ਆਟਾ ਗੁੰਨਣ ਤੇ ਅੱਜ ਬਣਾਉਂਗੇ ਆਪਾਂ ਮਿੱਸੀਆਂ ਰੋਟੀਆਂ ਤੇ ਸਵੇਰੇ ਸਵੇਰੇ ਵਧੀਆ ਲੱਗਦੀਆਂ ਦਹੀਂ, ਮੱਖਣ, ਲੱਸੀ ਨਾਲ। ਚਲੋ ਜੀ, ਉਹਦੇ ਵਾਸਤੇ ਆਪਾਂ ਨੇ ਸਾਰੀ ਤਿਆਰੀ ਕਰ ਲਿੱਤੀ ਆ ਤੇ ਹੁਣ ਆਪਾਂ ਆਟਾ ਗੁੰਨਣਾ ਸਟਾਰਟ ਕਰਦੇ ਆ। ਤੇ ਦੇਖੋ, ਇੱਧਰ ਆਪਾਂ ਨੇ ਲੱਤਾ ਹੈ ਕਣਕ ਦਾ ਆਟਾ ਹੈ ਤੇ ਆਪਾਂ ਨੇ ਨਾ ਦੇਖੋ ਇੰਨਾ ਸਾਰਾ ਲੈ ਲਿਆ ਆਪਾਂ ਨੇ ਬੇਸਣ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪੰਜ ਛੇ ਪਾਵਾਂਗੇ ਆਪਾਂ ਨੇ ਹਰੀਆਂ ਮਿਰਚਾਂ, ਇਸ ਤਰ੍ਹਾਂ ਨਾ ਪੀਸ ਕੱਟ ਲਏ ਨੇ ਛੋਟੇ ਛੋਟੇ। ਤੇ ਆਪਾਂ ਨੇ ਥੋੜਾ ਜਿਹਾ ਲੱਤਾ ਹੈ ਅਦਰਕ, ਇਹਨੂੰ ਕੱਦੂਕਸ ਕਰਕੇ ਨਾ ਵਿੱਚ ਪਾਵਾਂਗੇ। ਇਹਦੇ ਨਾਲ ਨਾ ਰੋਟੀਆਂ ਦਾ ਨਾ ਸਵਾਦ ਨਾ ਵੱਖਰਾ ਹੀ ਹੋ ਜਾਂਦਾ ਏ। ਦੇਖੋ, ਸੌਰੀ। ਤੇ ਇੱਧਰ ਆਪਾਂ ਨੇ ਲੱਤੀ ਆ ਪਾਲਕ ਲੱਤੀ ਆ ਤੇ ਥੋੜਾ ਜਿਹਾ ਲੱਤਾ ਧਨੀਆ ਤੇ ਫਿਰ ਗ੍ਰੀਨ ਗ੍ਰੀਨ ਰੋਟੀਆਂ ਨਾ ਬਹੁਤ ਜ਼ਿਆਦਾ ਵਧੀਆ ਲੱਗਦੀਆਂ। ਦੇਖੋ ਜੀ, ਜਿਹੜੀ ਪਾਲਕ ਹੁੰਦੀ ਹੈ ਨਾ, ਇਹ ਅੱਖਾਂ ਦੀ ਰੋਸ਼ਨੀ ਵੀ ਵਧਾਉਂਦੀ ਹੈ, ਆਪਾਂ ਨੂੰ ਵੱਧ ਤੋਂ ਵੱਧ ਖਾਣੀ ਚਾਹੀਦੀ ਹੈ। ਸਾਡੇ ਨਾਲ ਹੁਣ ਖੇਤ ਦੇ ਵਿੱਚ ਨਾ ਵਾਧੂ ਪਾਲਕ ਹੋਈ ਪਈ ਹੈ। ਮੈਂ ਕਿਹਾ ਚਲੋ ਇਹਦੀਆਂ ਨਾ ਮਿੱਸੀਆਂ ਰੋਟੀਆਂ ਦੇ ਵਿੱਚ ਪਾ ਕੇ ਬਣਾਵਾਂਗੇ ਤੇ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ ਪਾ ਲੈਂਦੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਸਵਾਦ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਆਪਾਂ ਨੇ ਦੋ ਚਮਚੇ ਪਾ ਲਏ ਨੇ ਨਮਕ ਦੇ। ਦੇਖੋ ਜੀ, ਆਪਾਂ ਨੇ ਥੋੜੀ ਜਿਹੀ ਤਾਂ ਪਾਉਣੀ ਹੈ ਹਰੀ ਮਿਰਚ ਤੇ ਇੰਨੀ ਕੁ ਆਪਾਂ ਪਾ ਲੈਂਦੇ ਆ ਲਾਲ ਮਿਰਚ। ਇਹ ਜਿਹੜੀਆਂ ਹਰੀਆਂ ਮਿਰਚਾਂ ਨਾ, ਇਹ ਇੰਨੀਆਂ ਤਿੱਖੀਆਂ ਨਹੀਂ ਹੈਗੀਆਂ। ਤੇ ਇੱਕ ਚਮਚਾ ਪਾਵਾਂਗੇ ਆਪਾਂ ਭਰ ਕੇ ਗਰਮ ਮਸਾਲੇ ਦਾ। ਦੇਖੋ ਜੀ, ਮਿੱਸੀਆਂ ਰੋਟੀਆਂ ਨਾ ਫਿੱਕੀਆਂ ਫਿੱਕੀਆਂ ਨਹੀਂ ਵਧੀਆ ਲੱਗਦੀਆਂ ਹੈਗੀਆਂ, ਜਿੰਨਾ ਲੂਣ ਮਿਰਚ ਇਹਦੇ ਵਿੱਚ ਕਰਾਰਾ ਹੋਊਗਾ ਨਾ, ਉਨੀਆਂ ਜ਼ਿਆਦਾ ਵਧੀਆ ਲੱਗਦੀਆਂ। ਤੇ ਕਲਰ ਵਾਸਤੇ ਇੱਕ ਚਮਚਾ ਪਾਵਾਂਗੇ ਆਪਾਂ ਭਰ ਕੇ ਹਲਦੀ ਦਾ। ਤੇ ਹਲਦੀ ਵੀ ਆਪਣੇ ਸਿਹਤ ਵਾਸਤੇ ਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਇਹ ਘਰ ਦੀ ਉਹ ਹਲਦੀ ਹੈ ਸਾਡੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੂੰਗੇ ਹਰੀਆਂ ਮਿਰਚਾਂ। ਜਿਹੜਾ ਆਪਾਂ ਨੇ ਕਾਹਾ ਪਾਉਣਾ ਨਾ, ਅਦਰਕ ਪਾਉਣਾ ਏ, ਇਹਨੂੰ ਆਪਾਂ ਨਾ ਕੱਦੂਕਸ ਕਰਕੇ ਪਾਵਾਂਗੇ। ਉਹ ਜਿਹੜਾ ਆਪਾਂ ਕੱਟ ਕੇ ਪਾਉਂਦੇ ਆ ਨਾ, ਫਿਰ ਉਹ ਵਧੀਆ ਜਿਹਾ ਨਹੀਂ ਲੱਗਦਾ ਹੈਗਾ। ਇੱਕ ਨਾ ਆਟੇ ਦੇ ਵਿੱਚ ਨਾ ਫਿਰ ਇਹ ਅਦਰਕ ਮਿਕਸ ਹੋ ਜਾਊਗਾ ਚੰਗੀ ਤਰ੍ਹਾਂ, ਪਤਾ ਵੀ ਨਹੀਂ ਲੱਗਣਾ ਹੈਗਾ ਵੀ ਇਹਦੇ ਵਿੱਚ ਅਦਰਕ ਆਪਾਂ ਨੇ ਪਾਇਆ ਹੋਇਆ ਕਿ ਨਹੀਂ ਪਾਇਆ ਹੋਇਆ ਹੈਗਾ। ਦੇਖੋ ਜੀ, ਸਵੇਰੇ ਸਵੇਰੇ ਤਾਂ ਨਾ ਸਾਡੀ ਫੈਮਿਲੀ ਨੂੰ ਨਾ ਮਿੱਸੀ ਰੋਟੀ ਬਹੁਤ ਜ਼ਿਆਦਾ ਪਸੰਦ ਲੱਗਦੀ ਆ। ਇਹ ਤਾਂ ਆਪਾਂ ਨੇ ਦਾਲ ਵੀ ਬਣਾਈ ਹੋਈ ਆ, ਉਹ ਆਪਾਂ ਦੁਪਹਿਰੇ ਨੂੰ ਸਿੰਪਲ ਰੋਟੀਆਂ ਨਾਲ ਫਿਰ ਦਾਲ ਖਾਵਾਂਗੇ। ਤੇ ਸਵੇਰੇ ਸਵੇਰੇ ਤਾਂ ਨਾ ਫਿਰ ਜਿਹਨੇ ਕੰਮ ਧੰਦੇ ਤੇ ਜਾਣਾ ਹੁੰਦਾ ਨਾ, ਤੇ ਛੋਟੂ ਵੀ ਉਧਰ ਕਣਕ ਨੂੰ ਪਾਣੀ ਲਾਉਣ ਲੱਗਿਆ ਹੋਇਆ ਤੇ ਉਹ ਵੀ ਹਾਜ਼ਰੀ ਬਣਦੀ ਹੁੰਦੀ ਹੈ ਨਾ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਦੋ ਦੋ ਰੋਟੀਆਂ ਖਾ ਲੈਂਦੇ ਆ, ਫਿਰ ਜਦੋਂ ਭੁੱਖ ਲੱਗਣੀ ਆ ਦੁਪਹਿਰੇ ਨੂੰ, ਫਿਰ ਇੱਕ ਡੇਢ ਵਜੇ ਫਿਰ ਦਾਲ ਨਾਲ ਰੋਟੀ ਦੇਵਾਂਗੇ ਆਪਾਂ ਉਹਨਾਂ ਨੂੰ। ਚਲੋ ਜੀ, ਆਪਾਂ ਨੇ ਨਾ ਹੁਣ ਕੱਦੂਕਸ ਕਰ ਲਿਆ ਏ। ਕੱਦੂਕਸ ਕਰਕੇ ਨਾ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਪਾਲਕ ਤੇ ਧਨੀਆ ਤੇ ਗ੍ਰੀਨ ਗ੍ਰੀਨ ਰੋਟੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਨਾ ਹੁਣ ਇਹਨੂੰ ਚੰਗੀ ਤਰ੍ਹਾਂ ਇਹਨੂੰ ਗੁੰਨ ਲੂੰਗੇ। ਇਹ ਰੋਟੀਆਂ ਆਪਾਂ ਨੇ ਗੈਸ ਤੇ ਨਹੀਂ ਬਣਾਉਣੀਆਂ ਹੈਗੀਆਂ, ਇਹ ਆਪਾਂ ਚੁੱਲ੍ਹੇ ਤੇ ਬਣਾਵਾਂਗੇ। ਦੇਖੋ ਜੀ, ਜਿਹੜੀ ਚੁੱਲ੍ਹੇ ਤੇ ਰੋਟੀ ਹੁੰਦੀ ਹੈ ਨਾ, ਬਹੁਤ ਵਧੀਆ ਰੜ ਕੇ ਤਿਆਰ ਹੁੰਦੀ ਹੈ ਮਿੱਸੀ ਰੋਟੀ। ਤੇ ਆਪਾਂ ਹੁਣ ਨਾ ਦੇਸੀ ਤਰੀਕੇ ਨਾਲ, ਜਿਵੇਂ ਪਿੰਡਾਂ ਦੇ ਵਿੱਚ ਮਿੱਸੀਆਂ ਰੋਟੀਆਂ ਪਕਾਉਂਦੇ ਆ ਚੁੱਲ੍ਹੇ ਤੇ, ਆਪਾਂ ਉਸ ਤਰ੍ਹਾਂ ਤਰੀਕੇ ਨਾਲ ਤੁਹਾਨੂੰ ਪਕਾ ਕੇ ਦਿਖਾਵਾਂਗੇ। ਹੁਣ ਆਪਾਂ ਨੇ ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ ਨੇ ਤੇ ਹੁਣ ਪਾਣੀ ਪਾ ਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਦਿੰਨੇ ਆ। ਦੇਖੋ, ਜਿਹੜਾ ਮਿੱਸਾ ਆਟਾ ਹੁੰਦਾ ਨਾ, ਇਹ ਅੱਧਾ ਘੰਟਾ ਨਾ ਪਹਿਲਾਂ ਗੁੰਨ ਕੇ ਰੱਖਣਾ ਚਾਹੀਦਾ, ਫਿਰ ਇਹਦੀ ਨਾ ਕਣੀ ਜੀ ਮਰ ਜਾਂਦੀ ਆ, ਫਿਰ ਆਟਾ ਸੈੱਟ ਹੋ ਜਾਂਦਾ ਤੇ ਰੋਟੀ ਫਿਰ ਬਹੁਤ ਵਧੀਆ ਬਣਦੀ ਆ। ਚਲੋ ਜੀ, ਆਪਣਾ ਆਟਾ ਗੁੰਨ ਹੋ ਗਿਆ ਹੈ ਤੇ ਆਪਾਂ ਨੇ ਬਾਹਲਾ ਪਤਲਾ ਵੀ ਨਹੀਂ ਕਰਿਆ ਹੈਗਾ। ਤੇ ਆਪਾਂ ਲਾਵਾਂਗੇ, ਥੋੜਾ ਜਿਹਾ ਲਾਵਾਂਗੇ ਉੱਪਰ ਦੇਸੀ ਘਿਓ। ਤੇ ਇਹਨੂੰ ਨਾ ਆਪਾਂ ਨਾ ਹੁਣ ਨਾ ਦਸ ਪੰਦਰਾਂ ਮਿੰਟ ਤੱਕ ਨਾ ਇਹਨੂੰ ਨਾ ਇਸ ਤਰ੍ਹਾਂ ਨਾ ਰੈਸਟ ਤੇ ਛੱਡ ਦਿੰਨੇ ਆ। ਫਿਰ ਇਹ ਆਟਾ ਨਾ ਆਪਣਾ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਣਾ, ਫਿਰ ਇਹਦੀਆਂ ਰੋਟੀਆਂ ਬਣਨਗੀਆਂ ਬਹੁਤ ਵਧੀਆ। ਚਲੋ ਜੀ, ਹੁਣ ਆਪਾਂ ਨਾ ਰੋਟੀਆਂ ਪਕਾਉਣ ਵੇਲੇ ਤੁਹਾਨੂੰ ਮਿਲਦੇ ਆਂ। ਪਾਣੀ ਹੱਥੀ ਰੋਟੀ ਕਹਿੰਦੇ ਆ, ਇਹ ਸਵੇਰੇ ਸਵੇਰੇ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਇਹ ਚੁੱਲ੍ਹੇ ਦੀ ਨਾ ਜ਼ਿਆਦਾ ਸਵਾਦ ਲੱਗਦੀ ਹੈ ਹੇਠਾਂ ਰੜੀ ਹੋਈ। ਹਰੀਆਂ ਤੇ ਪੀਲੀਆਂ ਪੀਲੀਆਂ ਰੋਟੀਆਂ ਨਾ ਬਹੁਤ ਜ਼ਿਆਦਾ ਕਰਾਰਿਆਂ ਨੂਣ ਮਿਰਚ ਪਾਇਆ ਹੋਇਆ, ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਦੇਖੋ ਜੀ, ਜਿਹੜੀ ਮੇਰੀ ਭੈਣਾਂ ਨੂੰ ਨਹੀਂ ਆਉਂਦੀਆਂ ਨਾ, ਉਹ ਨਾ ਪੇਪਰ ਤੇ ਵੀ ਬਣਾ ਸਕਦੀਆਂ ਨੇ ਮਿੱਸੀਆਂ ਰੋਟੀਆਂ। ਜਿਵੇਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਆ ਨਾ, ਇਸ ਤਰ੍ਹਾਂ ਬਹੁਤ ਵਧੀਆ ਸੌਖੇ ਤਰੀਕੇ ਨਾਲ ਰੋਟੀ ਪੱਕ ਜਾਂਦੀ ਹੈ। ਅੱਜ ਤੇ ਠੰਡੀ ਠੰਡੀ ਚੱਲਦੀ ਹਵਾ ਵਿਹੜੇ ਵਿੱਚ। ਹੁਣ ਤਾਂ ਦੇਖੋ ਜੀ, ਮੌਸਮ ਦਾ ਨਾ ਸਵੇਰੇ ਸਵੇਰੇ ਤਾਂ ਬਹੁਤ ਵਧੀਆ ਹੁੰਦਾ ਏ ਵੀ ਠੰਡਾ ਮੌਸਮ ਆ, ਬਾਹਰ ਬੈਠਣ ਨੂੰ ਵੀ ਦਿਲ ਕਰਦਾ। ਜਦੋਂ ਗਿਆਰਾਂ ਵੱਜ ਜਾਂਦੇ ਨਾ, ਫੇਰ ਤਾਂ ਇੰਨੀ ਗਰਮ ਹਵਾ ਆਉਂਦੀ ਹੈ ਨਾ, ਫੇਰ ਤਾਂ ਐ ਹੁੰਦਾ ਵੀ ਬਸ ਅੰਦਰੇ ਬਹਿ ਕੇ ਕੰਮ ਕਰ ਲਓ ਜਿਹੜਾ ਕਰਨਾ। ਚਲੋ ਜੀ, ਹੁਣ ਆਪਾਂ ਰੋਟੀ ਨੂੰ ਨਾ ਚੰਗੀ ਤਰ੍ਹਾਂ ਪਾਸਾ ਬਦਲਾ ਦਿੰਦੇ ਤਾਂ।
ਉਹ ਜਿਹੜੇ ਆਪਾਂ ਛੋਲੇ ਪਿਹਾ ਕੇ ਨਹੀਂ ਰੋਟੀ ਆਟਾ ਪਿਹਾਉਂਦੇ ਹੈਗੇ, ਉਹ ਉਹ ਵੀ ਰੋਟੀ ਬਹੁਤ ਜ਼ਿਆਦਾ ਤਾਕਤਵਰ ਹੁੰਦੀ ਹੈ।
ਆਹੋ, ਛੋਲਿਆਂ ਵਾਲੀ ਵਧੀਆ।
ਹਾਂ, ਛੋਲਿਆਂ ਵਾਲੀ ਉਹ ਵਿੱਚ ਥੋੜ੍ਹਾ ਜਿਹਾ ਮਿਕਸ ਹੋ ਜਾਂਦਾ ਨਾ, ਵਿੱਚ ਥੋੜ੍ਹਾ ਸੋਆਬੀਨ ਪਾ ਲਵੇ, ਉਹ ਵੀ ਰੋਟੀ ਵਧੀਆ ਰਹਿੰਦੀ ਹੈ।
ਇਹ ਵੀ।
ਚਲੋ ਜੀ, ਹੁਣ ਨਾ ਆਪਾਂ ਨਾ ਗਰਮ ਗਰਮ ਰੋਟੀ ਦੇ ਦਈਏ ਇਹਨਾਂ ਨੂੰ ਖਾਣ ਵਾਸਤੇ। ਸਾਡੀ ਫੈਮਿਲੀ ਪਹੁੰਚ ਚੁੱਕੀ ਹੈ। ਹੁਣ ਤਾਂ ਆਪਣੇ ਇੰਨੀ ਸੋਹਣੀ ਪਾਲਕ ਹੋਈ ਵੀ ਹੈ ਨਾ, ਲਹਿਰੀ ਲਹਿਰੀ ਜੀ। ਉਹਨੇ ਕੱਲ੍ਹ ਪਰਸੋਂ ਛੋਟੂ ਨੇ ਪਾਣੀ ਲਾਤਾ, ਬਹੁਤ ਵਧੀਆ ਹੋਈ ਪਈ ਹੈ ਪਾਲਕ।
ਉਹਦਾ ਪਾਲਕ ਦਾ ਹੁਣ ਕੀ ਕਰੇਂਗੀ ਤੂੰ?
ਬਸ ਇੱਕਣ ਮਿੱਸੀਆਂ ਰੋਟੀਆਂ ਦੇ ਵਿੱਚ ਪਾ ਲੇ ਕਰਨੀ ਹੈ, ਵਿੱਚ ਧਨੀਆ ਪਾ ਲੇ ਕਰਨਾ ਥੋੜ੍ਹਾ ਜਿਹਾ, ਵਧੀਆ ਲੱਗਦੀ ਹੈ।
ਨਾ ਪਾਲਕ ਦੀ ਭੁਰਜੀ ਬਣਾ ਲਓ ਬਸ।
ਭੁਰਜੀ ਨਹੀਂ ਹੁਣ ਗਰਮੀ ਦੇ ਵਿੱਚ ਨਹੀਂ ਭੁਰਜੀ ਵਧੀਆ ਲੱਗਦੀ ਹੈਗੀ।
ਜਾਂ ਉਹ ਪਾਲਕ ਤੇ ਗਰਮ ਹੈ, ਠੰਡੀ ਹੈ ਪਾਲਕ?
ਨਹੀਂ ਨਹੀਂ, ਇੱਕਣ ਮਿੱਸੀਆਂ ਰੋਟੀਆਂ ਦੇ ਵਿੱਚ ਪਾ ਲਓ ਉਹਨੂੰ, ਵਧੀਆ ਲੱਗਦੀ। ਉਹਨੇ ਦੁਬਾਰਾ ਦੁਬਾਰਾ ਫੇਰ ਪੁੱਟੀ ਜਾਣਾ।
ਪਾਲਕ
ਨਾਲੇ ਤਾਂ ਹਰੀਆਂ ਹਰੀਆਂ ਰੋਟੀਆਂ ਵਧੀਆ ਲੱਗਦੀਆਂ ਨੇ।
ਪਾਲਕ ਦੀ ਭੁਰਜੀ ਬਹੁਤ ਸੋਹਣੀ ਬਣਦੀ, ਤੇਰੇ ਮਾਮਾ ਖਾਂਦਾ ਹੁੰਦਾ ਤਾਂ ਬਹੁਤ ਸੋਹਣੀ ਬਣਦੀ ਸੀ। ਉਹਦੇ ਨਾਲ ਉਹ ਪਾਲਕ ਠੰਡੀ ਹੈ।
ਰੋਜ਼ ਥੋੜ੍ਹੀ ਥੋੜ੍ਹੀ ਵੱਢ ਹੋ ਜੇ ਕਰਨੀ ਆ, ਰੋਟੀਆਂ ਦੇ ਵਿੱਚ ਪਾ ਲਵੇ, ਵਧੀਆ ਲੱਗਦੀ ਆ। ਭੁਰਜੀ ਤਾਂ ਸਿਆਲ ਸਰਦੀਆਂ ਵਿੱਚ ਬਥੇਰੀ ਖਾਧੀ ਹੈ। ਦੇਖੋ ਜੀ, ਹੇਠਾਂ ਚੁੱਲ੍ਹੇ ਵਿੱਚ ਨਾ ਰੋਟੀ ਐ ਪੂਰੀ ਰੜ ਗਈ ਆ। ਹੁਣ ਤਾਂ ਅੱਗ ਬਥੇਰੀ ਤੇਜ਼, ਹੁਣ ਨਾ ਬਹੁਤੀ ਬਾਲੋ ਅੱਗ। ਦੇਖੋ ਜੀ, ਅੱਜ ਤੋਂ ਅਸੀਂ ਸਟਾਰਟ ਕਰ ਦਿੱਤੀਆਂ ਨੇ ਮਿੱਸੀਆਂ ਰੋਟੀਆਂ ਬਣਾਉਣੀਆਂ। ਹੁਣ ਦੋ ਤਿੰਨ ਮਹੀਨੇ ਨਾ ਬਸ ਮਿੱਸੀਆਂ ਰੋਟੀਆਂ ਹੀ ਚੱਲਣਗੀਆਂ ਸਵੇਰੇ ਸਵੇਰੇ ਮਾਰਨਿੰਗ। ਤੁਸੀਂ ਇਹਨੂੰ ਨਾ ਘਿਓ ਲਾ ਕੇ ਵੀ ਪਕਾ ਸਕਦੇ ਆ, ਪਰ ਘਿਓ ਵਾਲੀਆਂ ਸਾਡੀ ਫੈਮਿਲੀ ਨੂੰ ਬਿਲਕੁਲ ਵੀ ਇਹ ਪਸੰਦ ਨਹੀਂ ਹੈਗੀਆਂ। ਕਹਿੰਦੇ ਪਾਣੀ ਹੱਥੀ ਉਹ ਰੋਟੀ ਨਾਲ ਤਾਂ ਛੇਤੀ ਹਾਜ਼ਮ ਆ ਜਾਂਦੀ ਆ, ਉਹ ਫੇਰ ਨਾ ਭਾਰੀ ਭਾਰੀ ਹੋ ਜਾਂਦੀ ਆ, ਉਹ ਬੋਝਲ ਹੋ ਜਾਂਦੀ ਆ, ਉਹ ਫਿਰ ਛੇਤੀ ਹਾਜ਼ਮ ਨਹੀਂ ਆਉਂਦੀ ਹੈਗੀ।
ਉਹ ਕੜੀਆਂ ਹੋ ਜਾਂਦੀਆਂ।
ਜਿਹੜੀ ਇਸ ਤਰ੍ਹਾਂ ਆਪਾਂ ਪਾਣੀ ਦਾ ਹੱਥ ਲਾ ਕੇ ਰੋਟੀ ਪਕਾਉਂਦੇ ਆ ਨਾ, ਇਹ ਹਲਕੀ ਹੁੰਦੀ ਹੈ।
ਮੈਂ ਚੱਲਦੀ ਹਾਂ, ਤੁਹਾਡੇ ਹੱਥ ਨੂੰ ਸੇਕ ਲੱਗ ਜਾਣਾ ਮੂਹਰੇ। ਦੇਖੋ ਜੀ, ਸਾਡੀ ਮੰਮੀ ਜੀ ਉਹਨੀ ਤਾਂ ਬਣਾਉਂਦੇ ਨੇ, ਬਹੁਤ ਬੜੀ ਬੜੀਆਂ ਰੋਟੀਆਂ ਬਣਾਉਂਦੇ ਨੇ। ਮੈਂ ਤਾਂ ਛੋਟੀਆਂ ਛੋਟੀਆਂ ਹੀ ਰੋਟੀਆਂ ਬਣਾਉਂਦੀਆਂ ਨੇ ਮਿੱਸੀਆਂ। ਇਹ ਕਹਿੰਦਾ ਜਦ ਅਸੀਂ ਬਣਾਉਂਦੇ ਹੁੰਦੇ ਤੇ ਨਾ ਇੱਕ ਰੋਟੀ ਨਾਲੇ ਬੰਦਾ ਰੱਜ ਜਾਂਦਾ ਤਾਂ ਕਹਿੰਦਾ ਦੂਜੇ ਰੋਟੀ ਮੰਗਣ ਦੀ ਕਹਿੰਦੇ ਲੋੜ ਨਹੀਂ ਤੀ ਪੈਂਦੀ ਹੈਗੀ। ਦੇਖੋ ਜੀ, ਮਿੱਸੀ ਰੋਟੀ ਖਾ ਕੇ ਨਾ ਸ਼ੀਸ਼ੇ ਦੀ ਭੁੱਖ ਨਹੀਂ ਲੱਗਦੀ ਹੈਗੀ। ਇਹ ਬਹੁਤ ਜ਼ਿਆਦਾ ਨਾ ਤਾਕਤਵਰ ਰੋਟੀ ਹੁੰਦੀ ਹੈ ਇਹ ਜਿਹੜੀ ਮਿੱਸੀ ਰੋਟੀ ਹੁੰਦੀ ਹੈ।
ਲੈ ਜਾ।
ਉਹ ਲਿਆਉਣੀ ਦੀ ਪਲੇਟ ਲਿਆਉਣੀ ਤੀ, ਪਲੇਟ ਦੇ ਵਿੱਚ ਰੱਖ ਲੈ ਜਾਣੀ ਤੇ
ਮੈਂ ਵੀ ਆਪਣੀ ਲੈ ਚੱਲੀ। ਉਹਨਾਂ ਦਾ ਕੰਮ ਤਾਂ ਮੰਜੇ ਪਈ। ਬਸ ਰੈਡੀ।
ਚਲੋ ਜੀ, ਆਪਾਂ ਨੇ ਨਾ ਹਲੇ ਤਾਂ ਹੋਰ ਵੀ ਰੋਟੀਆਂ ਬਣਾਉਣੀਆਂ ਆਪਾਂ ਨੇ ਆਪਣੇ ਜੈਸੀ ਉਹਨਾਂ ਦੀਆਂ ਤੇ ਕਣਕ ਦੀਆਂ ਰੋਟੀਆਂ ਵੀ ਬਣਾਉਣੀਆਂ, ਤੇ ਵੀਡੀਓ ਤਾਂ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਇੱਥੇ ਹੀ ਕਰਦੇ ਆਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਧੰਨਵਾਦ।